ਇੰਨੀ ਦਿਨੀ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀਂ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀਂ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ।
ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ।
ਇੰਨੀ ਦਿਨੀ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ। ਇੰਨੀ ਦਿਨੀਂ ਭਾਰਤੀ ਮੂਲ ਦੇ ਪਿਓ ਪੁੱਤ ਬੜੀ ਚਰਚਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਅਫੀਮ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਵੱਡੀ ਖੇਪ ਖਰੀਦਣ ਅਤੇ ਵੇਚਣ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇਹ ਕਾਰਵਾਈ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਕੀਤੀ ਗਈ ਲੰਮੀ ਜਾਂਚ ਦੇ ਨਤੀਜੇ ਵਜੋਂ ਸਾਹਮਣੇ ਆਈ ਹੈ। ਇਹ ਦੋਵੇਂ ਵਿਅਕਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਅਦਾਲਤ ਦੇ ਵਿੱਚ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਪਲਿੰਪਟਨ, ਸਾਊਥ ਆਸਟ੍ਰੇਲੀਆ ਇਲਾਕੇ ਦੇ ਵਿੱਚ ਉਹਨਾਂ ਦੇ ਭਾਰਤੀ ਕਰਿਆਨੇ ਅਤੇ ਟੇਕਅਵੇ ਦੁਕਾਨਾਂ ਤੇ ਹੋਰ ਥਾਵਾਂ ਤੇ ਨਸ਼ੀਲੇ ਪਦਾਰਥ ਲੁਕੋ ਕੇ ਰੱਖਣ ਅਤੇ ਵੇਚਣ ਦੇ ਮਾਮਲਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਾਂਚ ਦੀ ਸ਼ੁਰੂਆਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ, ਜਦੋਂ ਏਬੀਐਫ ਨੇ ਪਲਿੰਪਟਨ ਸਥਿਤ ਦੁਕਾਨ ਤੇ ਛਾਪਾ ਮਾਰਿਆ ਸੀ। ਇੱਥੇ ਦੋ ਦਸ਼ਮਲਵ ਦੋ ਕਿਲੋਗ੍ਰਾਮ ਅਫੀਮ, ਉਨੱਤੀ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਅਤੇ ਦੋ ਹਜ਼ਾਰ ਅੱਸੀ ਗੈਰ ਕਾਨੂੰਨੀ ਸਿਗਰਟਾਂ ਬਰਾਮਦ ਕੀਤੀਆਂ ਗਈਆਂ ਸਨ। ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਪੁੱਤਰ ਇਹ ਬੜੀ ਸਰਗਰਮੀ ਦੇ ਨਾਲ ਗਾਹਕਾਂ ਨੂੰ ਪਦਾਰਥ ਵੇਚ ਰਿਹਾ ਸੀ। ਅਗਲੀ ਤਲਾਸ਼ੀ ਦੌਰਾਨ ਏਬੀਐਫ ਨੇ ਟਰੌਕ ਪਾਰਕ ਸਥਿਤ ਘਰ ਤੋਂ ਚਾਰ ਸੌ ਬੱਤੀ ਗ੍ਰਾਮ ਹੋਰ ਅਫੀਮ ਬਰਾਮਦ ਕੀਤੀ। ਉਸੇ ਮਹੀਨੇ ਰਨੇਲਾ 'ਚ ਪਿਤਾ ਵੱਲੋਂ ਕਿਰਾਏ ਤੇ ਲਏ ਗਏ ਲਾਕਰ ਤੋਂ ਸਾਢੇ ਤਿੰਨ ਕਿਲੋਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਗੈਰ ਕਾਨੂੰਨੀ ਤੰਬਾਕੂ ਵੀ ਬਰਾਮਦ ਕੀਤਾ ਗਿਆ। ਏਬੀਐਫ ਦੇ ਐਕਟਿੰਗ ਸੁਪਰਡੈਂਟ ਸਟੀਵ ਗੋਰਡਨ ਨੇ ਕਿਹਾ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਖੁਫੀਆ ਜਾਣਕਾਰੀ ਆਧਾਰਿਤ ਪੁਲਿਸ ਕਾਰਵਾਈ ਕਿਸ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੇਨਕਾਬ ਕਰਦੀ ਹੈ। ਹਰ ਇੱਕ ਕਾਰਵਾਈ ਸਾਡੇ ਸਮਾਜ ਨੂੰ ਸੁਰੱਖਿਅਤ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਫੀਮ ਨਸ਼ੇ ਦੀ ਆਦਤ ਅਤੇ ਹੁੱਕੇ ਜਾਂ ਪਾਰੇ ਵਰਗੀਆਂ ਜ਼ਹਿਰੀਲੀਆਂ ਧਾਤਾਂ ਨਾਲ ਸੰਕਰਮਣ ਦੇ ਖਤਰੇ ਵਾਲੀ ਹੋ ਸਕਦੀ ਹੈ। ਪੁੱਤਰ ਨੂੰ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਪਰ ਉਸ ਨੂੰ ਤੁਰੰਤ ਰਿਹਾ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਉਸ ਨੂੰ ਪੰਜ ਸੌ ਡਾਲਰ ਦਾ ਜ਼ਮਾਨਤੀ ਬੌਂਡ ਅਤੇ ਇੱਕ ਸਾਲ ਲਈ ਚੰਗੇ ਵਿਵਹਾਰ ਦਾ ਹੁਕਮ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਸ ਨੂੰ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਅਤੇ ਤੇਈ ਹਜ਼ਾਰ ਚਾਰ ਸੌ ਪੰਜਾਹ ਡਾਲਰ ਦੀ ਰਕਮ ਜ਼ਬਤ ਕਰਨ ਦੇ ਆਦੇਸ਼ ਵੀ ਦਿੱਤੇ ਗਏ ਹਨ। ਪਿਤਾ ਨੂੰ ਵੀ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ ਅਤੇ ਉਸ ਨੂੰ ਵੀ ਤੁਰੰਤ ਰਿਹਾ ਕਰ ਦਿੱਤਾ ਗਿਆ ਤੇ ਉਸ ਨੂੰ ਵੀ ਤਿੰਨ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ। ਦੋਵਾਂ ਤੇ ਕ੍ਰਿਮੀਨਲ ਕੋਡ ਦੇ ਤਹਿਤ ਬਾਰਡਰ ਕੰਟਰੋਲ, ਨਸ਼ੀਲੇ ਪਦਾਰਥ ਰੱਖਣ ਤੇ ਟੈਕਸੇਸ਼ਨ ਐਡਮਿਨਿਸਟ੍ਰੇਸ਼ਨ ਐਕਟ ਉੱਨੀ ਸੌ ਤਰਵੰਜਾ ਦੇ ਤਹਿਤ ਡਿਊਟੀ ਤੋਂ ਬਚਾਈ ਹੋਈ ਤੰਬਾਕੂ ਰੱਖਣ ਦੇ ਦੋਸ਼ ਲਗਾਏ ਗਏ ਹਨ। ਸਰਕਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸੇ ਵੀ ਗਤੀਵਿਧੀ ਬਾਰੇ ਜਾਣਕਾਰੀ ਰੱਖਦੇ ਹਨ ਜੋ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਲਈ ਖਤਰਾ ਬਣ ਸਕਦੀ ਹਨ, ਤਾਂ ਉਹ ਬਾਰਡਰ ਵਾਚ ਆਨਲਾਈਨ ਰਾਹੀਂ ਗੁਪਤ ਰਿਪੋਰਟ ਦੇ ਸਕਦੇ ਹਨ।